ਚੱਲ, ਸਫਾਈ ਤੇ ਹੋ ਗਈ ਆ ਸਾਰੀ।
ਮੰਮਾ ਜੀ।
ਹਾਂਜੀ।
ਤੂੰ ਇੱਥੇ ਝਾੜੂ ਸੁੱਟੋ।
ਕਿਉਂ ਪੁੱਤ?
ਤੁਸੀਂ ਮੇਰੀ ਬਹਿ ਕੇ ਇੱਕ ਗੱਲ ਸੁਣੋ।
ਲੈ, ਸੁੱਟ ਦਿੰਨੀ ਆ। ਲੈ, ਇੱਥੇ ਬਹਿ ਤੇ ਦੱਸ ਕੀ ਗੱਲ ਵਾ?
ਨਾਨਕੇ ਕਦੋਂ ਜਾਣਾ ਆ?
ਲੈ, ਮੇਰੀ ਧੀ ਨੇ ਨਾਨਕੇ ਜਾਣਾ ਵਾ?
ਹਾਂਜੀ।
ਚੱਲ ਕੋਈ ਨਹੀਂ ਪੁੱਤ, ਹੁਣ ਤੇਰੇ ਪੇਪਰ ਹੋ ਜਾਣੇ ਆ ਨਾ, ਫਿਰ ਛੁੱਟੀਆਂ ਪੈ ਜਾਣੀਆਂ ਵਾ ਤੇ ਫਿਰ ਆਪਾਂ ਨਾਨਕੇ ਜਾਵਾਂਗੇ।
ਦਾਦੀ ਨਹੀਂ ਗੁੱਸੇ ਹੋ ਜੂ, ਸਾਨੂੰ ਭੇਜ ਦੂਗੀ?
ਦਾਦੀ ਦਾ ਤਾਂ ਤੈਨੂੰ ਪਤਾ ਹੀ ਆ ਪੁੱਤ, ਦਾਦੀ ਨੇ ਤੇ ਗੁੱਸੇ ਹੋਣਾ ਹੀ ਹੋਣਾ ਵਾ, ਪਰ ਕੋਈ ਨਹੀਂ, ਤੇਰੇ ਪਾਪਾ ਨੂੰ ਪੁੱਛ ਲਾਂਗੇ ਤੇ 2 ਦਿਨ ਜਾ ਕੇ ਰਹਿ ਆਵਾਂਗੇ। ਤੇਰੀ ਦਾਦੀ ਨੂੰ ਕਵਾਂਗੇ ਭੂਈ ਨੂੰ ਫੋਨ ਕਰਕੇ ਸੱਦ ਲਾ ਤੇ ਭੂਈ ਨੂੰ ਆਪਣੇ ਲਾਗੇ ਰੱਖ ਲਾ ਤੇ ਆਪਾਂ ਨਾਨਕੇ ਚੱਲ ਜਾਂਗੇ। ਠੀਕ ਆ ਨਾ?
ਠੀਕ ਆ।
ਬੜਾ ਜੀ ਕਰਦਾ ਮੇਰੀ ਧੀ ਦਾ ਜਾਣ ਨੂੰ ਨਾਨਕੇ।
ਹਾਂਜੀ।
ਕੋਈ ਨਹੀਂ ਪੁੱਤ, ਆਪਾਂ ਜਾਵਾਂਗੇ ਨਾਨਕੇ, ਠੀਕ ਆ ਨਾ?
ਠੀਕ ਆ।
ਹਾਂ, ਤੇ ਹੁਣ ਤੂੰ ਚੰਗੀ ਤਰ੍ਹਾਂ ਪੜ੍ਹ ਲਾ, ਫਿਰ ਪੇਪਰ ਵੀ ਦੇਣੇ ਆ ਨਾ?
ਹਾਂਜੀ।
ਹੁਣ ਪੜ੍ਹਨਾ ਮੇਰੀ ਧੀ ਨੇ, ਫਿਰ ਵੱਡੀ ਅਫਸਰ ਬਣਨਾ ਵਾ, ਹਨਾ?
ਹਾਂਜੀ।
ਆਹੋ, ਹੁਣ ਤੂੰ ਪੜ੍ਹ ਤੇ ਮੈਂ ਝਾੜੂ ਲਾ ਲਾਂ, ਝਾੜੂ ਲਾ ਕੇ ਤੇ ਫਿਰ ਤੇ ਚੀਜ਼ੀ ਦਊਂਗੀ, ਠੀਕ ਆ? ਚਲੋ ਪੜ੍ਹੋ ਫਿਰ ਜਾ ਕੇ।
ਕੀ ਕਰਨ ਡਈ ਆ? ਅੰਦਰੇ ਵੜੀ ਆ ਕਦੋਂ ਦੀ। ਉੱਥੇ ਅੰਦਰੇ ਖੁਰਚ ਖੁਰਚ ਕਰੀ ਜਾਂਦੀ ਆ, ਪਤਾ ਨਹੀਂ ਝਾੜੂ ਲਾਉਣ ਡਈ ਆ ਕਿ ਕੀ ਕਰਨ ਡਈ ਆ। ਕੋਈ ਪਤਾ ਨਹੀਂ ਇਹਨੂੰ ਇਸ ਗੱਲ ਦਾ। ਵੇਖ ਲਾ ਵੀ ਉਹਨੇ ਕਿਤੇ ਚਾਹ ਘੁੱਟ ਪੀਣੀ ਆ, ਮੈਂ ਟਾਈਮ ਨਾਲ ਉਹਨੂੰ ਚਾਹ ਬਣਾ ਕੇ ਦੇ ਦਾਂ। ਅੰਦਰ ਵੜ ਕੇ ਖੁਰਚ ਖੁਰਚ, ਉੱਥੇ ਹੀ ਮੁੜ ਮੁੜ ਕੇ, ਉੱਥੇ ਹੀ ਮੁੜ ਮੁੜ ਕੇ ਹੱਥ ਮਾਰਦੀ ਰਹਿੰਦੀ ਆ। ਪਤਾ ਨਹੀਂ ਇਹਦੀ ਮਾਂ ਨੇ ਇਹਨੂੰ ਅਕਲ ਹੀ ਨਹੀਂ ਦਿੱਤੀ ਕਿਤੇ ਵੀ ਟਾਈਮ ਨਾਲ ਕਿਸੇ ਨੂੰ ਚਾਹ ਪਾਣੀ ਵੀ ਦੇਣਾ ਵਾ। ਕਰਦੀ ਖਰੇ ਕੀ ਰਹਿੰਦੀ ਆ ਇਹ? ਮੈਨੂੰ ਤਾਂ ਕੋਈ ਲੱਭਦਾ ਨਹੀਂ ਕੋਈ ਇਹਦਾ ਕੰਮ ਨਿਬੜਿਆ। ਮੈਨੂੰ ਆਵਾਜ਼ ਮਾਰ ਕੇ। ਜੀਵਨ।
ਹਾਂਜੀ।
ਆ ਬਾਹਰ ਆ, ਕੀ ਕਰਨ ਡਈ ਆ?
ਆ ਗਈ ਬੀਜੀ।
ਆ ਕੀ ਗਈ ਅੜੀਏ? ਤੈਨੂੰ ਤੇ ਕਿਤੇ ਮਾਸਾ ਜਿੰਨੀ ਅਕਲ ਨਹੀਂ ਤੇਰੀ ਮਾਂ ਨੇ ਦਿੱਤੀ। ਕੀ ਉੱਥੇ ਅੰਦਰ ਕਮਾਈ ਕਰਨ ਡਈ ਆ ਤੂੰ? ਪਹਿਲਾਂ ਇੱਕ ਥਾਂ 'ਚ ਖੁਰਚ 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 ਖੁਰਚ।
ਪਹਿਲਾਂ ਮੈਂ ਸਾਰਾ ਰੋਟੀ ਪਾਣੀ ਕੀਤਾ ਤੇ ਹੁਣ ਮੈਂ ਝਾੜੂ ਲਾਉਣ ਡਈ ਸੀਗੀ ਤੇ ਮੈਨੂੰ ਪਤਾ ਵਾ ਤੁਹਾਡੀ ਚਾਹ ਦਾ ਟਾਈਮ ਹੋ ਗਿਆ ਵਾ, ਬਸ ਮੈਂ ਚਾਹ ਧਰਨ ਹੀ ਲੱਗੀ ਤੁਹਾਡੇ ਵਾਸਤੇ।
ਹਾਂ, ਧਰਨ ਤੂੰ ਕਿੱਥੇ ਲੱਗੀ ਆ? ਆਵਾਜ਼ ਮਾਰ ਕੇ ਹੁਣ ਮੈਂ ਆਖਿਆ ਵਾ ਤੇ ਹੁਣ ਤੂੰ ਧਰਨ ਲੱਗੀ ਆ। ਕਹਿ ਕੇ ਚਾਹ ਮੰਗ ਕੇ ਪੀਤੀ ਤੇ ਕੀ ਪੀਤੀ, ਤੈਨੂੰ ਆਪਣੇ ਆਪ ਸਮਝ ਚਾਹੀਦੀ ਆ। ਤੈਨੂੰ ਤੇ ਅਕਲ ਦਿੱਤੀ ਨਹੀਂ ਮਾਸਾ ਜਿੰਨੀ ਵੀ, ਵੀ ਟਾਈਮ ਨਾਲ ਕੋਈ ਚੀਜ਼ ਬਣਾਉਣੀ ਆ ਤੇ ਟਾਈਮ ਨਾਲ ਦੇਣੀ ਆ ਕਿਸੇ ਨੂੰ। ਕਰਦੀ ਘਰ ਕੀ ਰਹਿਨੀ ਆ ਤੂੰ?
ਮੇਰੀ ਗੱਲ ਸੁਣੋ ਬੀਜੀ, ਇੱਕ ਤੇ ਮੇਰੇ ਪਿੱਛੇ ਨੂੰ ਨਾ ਮਿਹਣੇ ਨਾ ਮਾਰਿਆ ਕਰੋ। ਕਿੰਨੇ ਸਾਲ ਹੋ ਗਏ ਆ, ਮੈਂ ਕਿਹੜੀ ਨਵੀਂ ਵਿਆਹੀ ਆ, ਹੈਂ? 16-17 ਸਾਲ ਹੋ ਗਏ ਮੇਰੇ ਵਿਆਹ ਨੂੰ, ਪਰ ਤੁਹਾਨੂੰ ਮੇਰਾ ਕੰਮ ਨਹੀਂ ਪਸੰਦ ਆਇਆ ਅਜੇ ਤੱਕ।
ਕੰਮ ਪਸੰਦ ਕਿੱਦਾਂ ਆਵੇ? ਕੰਮ ਤੂੰ ਕਰੇ ਚੱਜ ਦਾ ਤੇ ਪਸੰਦ ਮੇਰੀ ਆਵੇ। ਕੰਮ ਤੇ ਤੈਨੂੰ ਕਰਨਾ ਆਉਂਦਾ ਹੀ ਨਹੀਂ।
ਚਲੋ ਕੋਈ ਨਹੀਂ।
ਆਹੋ।
ਬੈਠੋ ਤੁਸੀਂ, ਮੈਂ ਚਾਹ ਬਣਾ ਦਿੰਨੀ ਆ। ਚਾਹ ਹੀ ਪੀਣੀ ਆ ਨਾ ਤੁਸੀਂ?
ਚਾਹ ਤੇ ਪੀਣੀ ਆ, ਪਰ ਕੀ ਚਾਹ ਪੀਣੀ ਆ?
ਚਲੋ ਕੋਈ ਨਹੀਂ, ਮੈਂ ਲਿਆਉਣੀ ਆ।
ਹਾਂ, ਕਹਿ ਕੇ ਤੇ ਹੁਣ ਮੈਂ ਆਵਾਜ਼ਾਂ ਮਾਰ ਮਾਰ ਕੇ, ਕੁੜੀਏ ਚਾਹ ਬਣਾ ਦੇ ਕੱਪ ਕੁੜੀਏ, ਤੇ ਕੁੜੀ ਨੂੰ ਆਪਣੇ ਆਪ ਚੇਤਾ ਹੀ ਨਹੀਂ ਵੀ ਮੈਂ ਚਾਹ ਟਾਈਮ ਨਾਲ ਬਣਾ ਕੇ ਦੇਣੀ ਆ ਘੁੱਟ ਕੇ ਨਾ।
ਇੱਕ ਤੇ ਮੈਨੂੰ ਬੀਜੀ ਦਾ ਨਹੀਂ ਪਤਾ ਲੱਗਦਾ, ਕਿੰਨੇ ਸਾਲ ਹੋ ਗਏ ਇਹ ਘਰ ਚ ਆਈ ਨੂੰ, ਪਰ ਅਜੇ ਤੱਕ ਉਹੋ ਹੀ ਸੁਭਾਅ ਆ। ਮਾਸਾ ਸੁਭਾਅ ਨਹੀਂ ਆਪਣਾ ਬਦਲਦੇ ਵੀ ਹੁਣ ਹੀ ਮੈਂ ਬਦਲ ਜਾ। ਪੋਤੀਆਂ ਪੋਤੇ ਵੱਡੇ ਹੋ ਗਏ ਆ, ਸਿਆਣੇ ਹੋ ਗਏ ਆ, ਪਰ ਮੇਰੀ ਤੇ ਉਹ ਹਾਲਤ ਕਰਨੀ ਆ ਨਾ। ਮੇਰੇ ਮਾਂ ਪਿਓ ਨੂੰ ਬਸ ਮਿਹਣੇ ਮਾਰੀ ਜਾਣੇ ਆ ਵੀ ਉਹ ਨਹੀਂ ਚੰਗੇ, ਉਹਨਾਂ ਨੇ ਅਕਲ ਨਹੀਂ ਦਿੱਤੀ। ਦੱਸ, ਜੇ ਮੈਂ ਗਰੀਬ ਘਰ ਦੀ ਆ ਤੇ ਇਹਦੇ ਵਿੱਚ ਮੇਰਾ ਕੀ ਕਸੂਰ ਵਾ? ਹੁਣ ਤੇ ਮੈਂ ਤੁਹਾਡੇ ਘਰ ਹੀ ਆ ਨਾ, ਸਾਰਾ ਦਿਨ ਮੈਂ ਕੰਮ ਕਰਦੀ ਰਹਿੰਦੀ ਆ, ਮੈਂ ਫਿਰ ਵੀ ਨਹੀਂ ਚੰਗੀ ਲੱਗਦੀ। ਤੇ ਆਪਣੀ ਧੀ, ਆਪਣੀ ਧੀ ਤੇ ਇੰਨੀ ਚੰਗੀ ਲੱਗਦੀ ਆ ਨਾ, ਉਹਦੀਆਂ ਸਿਫਤਾਂ ਕਰਨ ਨਹੀਂ ਹਟਦੀ ਸਾਰਾ ਸਾਰਾ ਦਿਨ। ਪਤਾ ਨਹੀਂ ਮੈਂ ਕਿਹੜੇ ਮਾੜੇ ਪਾਪ ਕੀਤੇ ਸੀਗੇ। ਚੱਲ ਮਨਾ ਚਾਹ ਬਣਾ ਦਾਂ, ਨਹੀਂ ਤੇ ਪਤਾ ਨਹੀਂ ਕੀ ਕਰਨਾ ਅੱਜ।
ਨਹੀਂ, ਇਹ ਕੀ ਕਰਨ ਡਈ ਆ? ਵਰਕੇ ਫੋਲੀ ਜਾਨੀ ਆ ਕਿ ਪੜ੍ਹੇਂਗੀ ਵੀ?
ਦਾਦੀ, ਪੜ੍ਹਨ ਦੀ ਆ ਤੂੰ।
ਆ ਪੜ੍ਹਨ ਡਈ ਆ, ਵਰਕੇ ਥੱਲੀ ਜਾਨੀ ਆ ਤੂੰ। ਪੜ੍ਹਨ ਡਈ ਆ ਇਹ ਮੈਂ ਦਾਦੀ ਮਾਂ।
ਪੜ੍ਹਨ ਦੀ ਆ।
ਪਿਓ ਤੇਰਾ ਪੈਸੇ ਲਾਉਣ ਡਿਆ, ਏਦਾਂ ਰੁੱਗ ਭਰ ਭਰ ਕੇ ਦੇਣ ਡਿਆ ਫੀਸਾਂ ਤੁਹਾਡੀਆਂ, ਤੇ ਤੁਹਾਨੂੰ ਇੰਨਾ ਨਹੀਂ ਪਤਾ ਵੀ ਅਸੀਂ ਪੜ੍ਹ ਵੀ ਲਈਏ ਕੁਛ। ਪੈਸੇ ਰੁੱਖਾਂ ਨਾਲ ਤਾਂ ਨਹੀਂ ਤੋੜਨੇ ਉਹਨੇ ਵਿਚਾਰੇ ਨੇ। ਪੜ੍ਹਾਈ ਕਰੋ, ਅਕਲ ਹੀ ਹੈ ਨਹੀਂ ਪੜ੍ਹਨ ਦੀ ਤੇ ਮੈਂ ਵਰਕੇ ਆ ਉੱਧਰ ਇੱਧਰ ਦੇ ਇੱਧਰ ਤੇ ਇੱਧਰ ਦੇ ਇੱਧਰ।
ਕੀ ਆ ਦਾਦੀ, ਤੂੰ ਗੁੱਸੇ ਹੁੰਦੀ ਰਹਿੰਦੀ ਆ?
ਕੀ ਮੈਂ ਗੁੱਸੇ ਹੋਈ ਆ ਤੈਨੂੰ, ਹੈਂ? ਉਹ ਵੇਖੀ ਨਾ ਆਪਣੀ ਭੂਆ ਦੀ ਕੁੜੀ ਕਿੱਡਾ ਸੋਹਣਾ ਪੜ੍ਹਦੀ ਆ, ਕਿੱਡੀ ਸੋਹਣੀ ਅਕਲ ਨਾਲ ਬੋਲਦੀ। ਤੇਰੀ ਮਾਂ ਨੇ ਤੈਨੂੰ ਅਕਲ ਨਹੀਂ ਦਿੱਤੀ ਬੋਲਣ ਦੀ? ਕੀ ਆ ਦਾਦੀ ਗੁੱਸੇ ਹੁੰਦੀ ਰਹਿੰਦੀ ਆ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਪਾਂ ਨਾਨਕੇ ਵੀ ਜਾਣਾ ਆ।
ਨਾਨਕੇ ਤੁਰ ਪਓ, ਪੇਪਰ ਦਿੱਤੇ ਨਹੀਂ, ਪੈਸੇ ਲਾਉਣ ਡਿਆ ਥੱਬਿਆਂ ਨਾਲ ਤੇ ਨਾਨਕੇ ਤੁਰ ਪਓ ਤੁਸੀਂ। ਪੜ੍ਹਾਈ ਕਰ ਲਈ ਆ, ਪੇਪਰ ਦੇ ਲਏ ਆ? ਜਦੋਂ ਪੇਪਰ ਦਿੱਤੇ ਜਾਣਗੇ ਤੇ ਫੇਰ ਜਾਈ ਨਾਨਕੇ, ਅਜੇ ਹੁਣੇ ਨਾ ਕਾਹਲੀ ਪਾਓ ਨਾਨਕੇ ਜਾਣ ਨੂੰ। ਚੰਗਾ?
ਠੀਕ।
ਆਹੋ, ਆਪਣੀ ਮਾਂ ਨੂੰ ਦੱਸ ਛੱਡੀ ਵੀ ਐਵੇਂ ਨਾ ਤਿਆਰੀਆਂ ਕਰਦੀ ਫਿਰੇ।
ਠੀਕ।
ਆਹੋ, ਪਹਿਲਾਂ ਜਿਹੜਾ ਕੰਮ ਕਰਨ ਵਾਲੇ ਉਹ ਕਰ ਲਓ।
ਠੀਕ ਹੈ।
ਨਾਨਕੇ ਜਾਂਦੀਆਂ ਫਿਰਦੀਆਂ ਨੇ, ਉੱਥੋਂ ਜਾ ਕੇ ਤੇ ਆ ਜਾਣਗੀਆਂ ਲੀੜੇ ਪਾੜ ਕੇ ਜਿਹੜੇ ਖੜਨੇ ਨੇ, ਤੇ ਮੁੜ ਕੇ ਬਣਾ ਦਿਓ ਸੂਟ ਮੈਨੂੰ ਹੋਰ। ਉੱਥੋਂ ਖਾ ਕੇ ਕੀ ਆਉਣਾ ਜੇ ਭੁੱਖੇ ਨੰਗੇ ਘਰ ਚੋਂ? ਉੱਥੇ ਕੀ ਰੱਖਿਆ ਤੁਹਾਡੇ ਲਈ? ਭੱਜੀਆਂ ਜਾਂਦੀਆਂ ਨਾਨਕਿਆਂ ਨੂੰ।
ਚੱਲ ਦੁੱਧ ਦੱਧ ਸਾਂਭ ਹੀ ਲਵਾਂ, ਫੁਲਕੇ ਇਹਨਾਂ ਨੂੰ ਨਾ ਖਾਣ ਬਹਿਣਗੇ ਫਿਰ ਲਾ ਕੇ ਦਊਂਗੀ।
ਅੰਮਾ ਜੀ, ਨਾਨਕੇ ਕਦੋਂ ਜਾਣਾ?
ਹਾਂ ਪੁੱਤ।
ਮੇਰਾ ਬੜਾ ਜੀ ਕਰਦਾ ਵਾ।
ਪੁੱਤ, ਜੀ ਤੇ ਤੇਰਾ ਕਰਦਾ ਵਾ, ਵੀਰ ਦਾ ਇੱਕੋ ਹੀ ਪੇਪਰ ਰਹਿ ਗਿਆ ਵਾ, ਪੇਪਰ ਹੋ ਲੈਣ ਦੇ, ਫਿਰ ਉਹਨੂੰ ਵੀ ਨਾਲ ਲੈ ਜਾਂਗੇ। ਜੇ ਆਪਾਂ ਚੱਲ ਗਈਆਂ ਤਾਂ ਉਹਨੇ ਪੜ੍ਹਾਈ ਵੱਲ ਧਿਆਨ ਨਹੀਂ ਦੇਣਾ, ਉਹਦੀ ਕਲਾਸ ਵੱਡੀ ਆ।
ਠੀਕ ਆ ਜੀ, ਪੇਪਰ ਹੋਊਗਾ ਫਿਰ ਪੱਕਾ ਜਾਣਾ ਜੀ।
ਕੋਈ ਗੱਲ ਨਹੀਂ, ਚੱਲ ਜਾਂਗੇ, ਫਿਰ 2-3 ਦਿਨ ਰਹਿ ਆਵਾਂਗੇ ਜਾ ਕੇ।
ਠੀਕ ਆ, ਤੇ ਮੈਂ ਲੀਨਾ ਖੇਲਿਆ ਕਰਨਾ ਉੱਥੇ।
ਚੱਲ ਕੋਈ ਨਹੀਂ, ਜਦੋਂ ਤੂੰ ਉੱਥੇ ਚੱਲ ਗਈ ਫਿਰ ਖੇਡਾਂ ਹੀ ਕਰਨਾ ਵਾ ਤੁਸੀਂ।
ਹਾਂਜੀ।
ਨਾਲੇ ਤੇਰੇ ਵੀ ਪੇਪਰ ਮੁੱਕ ਗਏ ਆ ਤੇ ਵੀਰ ਦੇ ਵੀ ਮੁੱਕ ਜਾਣੇ ਆ।
ਮੈਨੂੰ ਤਾਂ ਛੁੱਟੀਆਂ ਪੈ ਗਈਆਂ।
ਤੈਨੂੰ ਪੈ ਗਈਆਂ ਵਾ ਨਾ, ਹੁਣ ਤੈਨੂੰ ਕੱਲੀ ਨੂੰ ਕਿੱਦਾਂ ਲੈ ਜਾ, ਫੇਰ ਮੇਰਾ ਪਿੱਛੇ ਧਿਆਨ ਰਹਿਣਾ ਵਾ।
ਤੈਨੂੰ ਵੀ ਪਤਾ ਵਾ, ਉਹਨੂੰ ਦਬਕੇ ਮਾਰ ਕੇ ਪੜ੍ਹਨ ਲਾਉਂਦੀ ਆ, ਉਹਨੇ ਪੜ੍ਹਨਾ ਨਹੀਂ ਓਦਾਂ।
ਠੀਕ ਆ।
ਆਹ ਕੋਈ ਗੱਲ ਨਹੀਂ, ਜਾਵਾਂਗੇ ਨਾ ਤੇ ਫਿਰ ਰਹਿ ਆਵੀਂ ਦੋ ਚਾਰ ਦਿਨ।
ਠੀਕ ਆ।
ਤੇ ਖੇਡ ਖਾੜ ਆਵੀਂ, ਫਿਰ ਗਾੜੀ ਨਵੀਆਂ ਕਲਾਸਾਂ ਸਟਾਰਟ ਹੋ ਜਾਣੀਆਂ, ਫਿਰ ਨਹੀਂ ਨਿਕਲਿਆ ਜਾਣਾ।
ਆਹੋ।
ਠੀਕ ਆ ਨਾ?
ਹਾਂ।
ਤੇ ਰੋਟੀ ਮੈਂ ਲੱਗੀ ਆ ਪਕਾਉਣ।
ਠੀਕ ਆ।
ਤੇ ਤੂੰ ਬਹਿ ਤੇ ਰੋਟੀ ਖਾ ਲਾ, ਫਿਰ ਤੇਰੇ ਡੈਡੀ ਆਉਂਦੇ ਆ ਤੇ ਉਹਨੂੰ ਵੀ ਦੇ ਦਿੰਦੀ ਆ।
ਕੀ ਬਣਾਇਆ ਵਾ?
ਅੱਜ ਮੈਂ ਬਣਾਈ ਆ ਮਸਰਾਂ ਦੀ ਦਾਲ।
ਅੱਛਾ।
ਠੀਕ ਆ ਨਾ? ਤੇ ਨਾਲ ਦਹੀਂ ਬਣਾ ਲੈਣੀ ਆ ਤੇ ਫੁਲਕੇ ਆਟਾ ਮੈਂ ਗੁੱਧਾ ਵਾ ਤੇ ਲਾਉਂਦੀ ਆ।
ਠੀਕ ਆ।
ਠੀਕ ਆ ਨਾ? ਤੇ ਤੂੰ ਆਪਣੇ ਜਿਹੜਾ ਬੈਗ ਬੂਗ ਵਾ ਨਾ, ਉਹ ਕਰ ਲਾ ਹੁਣ ਖਾਲੀ, ਕਿਤਾਬਾਂ ਕੱਢ ਕੇ ਸਾਈਡ ਤੇ ਰੱਖ ਦੇ। ਹੁਣ ਨਵੀਂ ਕਲਾਸ ਦੀਆਂ ਲੈਣੀਆਂ ਆਪਾਂ।
ਹਾਂ।
ਹਾਂ, ਤੇ ਫਿਰ ਮੈਂ ਮਾਰਦੀ ਆ ਤੈਨੂੰ ਆਵਾਜ਼, ਚੰਗਾ?
ਠੀਕ ਆ, ਮੈਂ ਕਿਤਾਬਾਂ ਕੱਢ ਲਾਂ।
ਚੱਲ, ਨਿਆਣਿਆਂ ਦਾ ਜੀ ਤਾਂ ਕਰਦਾ ਹੀ ਆ ਜਾਣ ਨੂੰ ਵਾਂਢੇ। ਪਹਿਲਾਂ ਪੜ੍ਹਾਈ ਨੇ ਬੋਝ ਪਾਇਆ ਹੁੰਦਾ ਵਾ, ਹੁਣ ਫ੍ਰੀ ਹੋਈ ਆ ਪੇਪਰ ਦੇ ਕੇ। ਮੇਰਾ ਵੀ ਇਰਾਦਾ ਬਣ ਡਿਆ ਵਾ ਵੀ ਉਹਦੇ ਵੀ ਪੇਪਰ ਹੁੰਦੇ ਆ ਨਾ, ਤੇ ਇਕੱਠਿਆਂ ਦੋਵਾਂ ਨੂੰ ਲੈ ਜਾਊਂਗੀ। ਚੱਲ ਦੋ ਕੁ ਦਿਨ ਰਹਿ ਆਵਾਂਗੇ, ਉਦਾਂ ਤੇ ਨਿਕਲਿਆ ਨਹੀਂ ਜਾਂਦਾ। ਫਿਕਰ ਹੁੰਦਾ ਵੀ ਬੱਚਿਆਂ ਨੇ ਸਕੂਲ ਜਾਣਾ ਵਾ, ਸਕੂਲੋਂ ਆਉਣਾ ਵਾ, ਟਾਈਮ ਲੱਗਦਾ ਹੀ ਨਹੀਂਗਾ। ਚੱਲ ਧਾਰ ਆਪੇ ਇਹ ਕੱਢ ਲਿਆ ਕਰਨਗੇ ਇੱਕ ਦੋ ਦਿਨ, ਕੀ ਹੋ ਚੱਲਿਆ ਵਾ।
ਉਹ ਮੀਂਹ ਕਿਸ ਤਰ੍ਹਾਂ ਆਉਣ ਡਿਆ ਓਏ! ਕਿੰਨੇ ਕੰਮ ਧੰਦੇ ਕਰਨ ਵਾਲੇ, ਸਾਰਾ ਹੀ ਕੰਮ ਨਾ ਖਰਾਬ ਹੋਇਆ ਪਿਆ ਹੀ ਹੈ। ਡੰਗਰ ਵੀ ਵਿਚਾਰੇ ਭੁੱਖੇ ਆ। ਮੈਂ ਕਿਹਾ ਮਾਸਾ ਪੱਠੇ ਵੱਢਣਾ ਵਾ, ਅਜੇ ਜਾ ਕੇ ਪੱਠਿਆਂ 'ਚ ਬੈਠਾ ਹੀ ਆ ਤੇ ਮੀਂਹ ਆ ਗਿਆ ਵਾ। ਚੱਲ ਪੁੱਛਦਾ। ਉਹ ਜੀਵਨ!
ਹਾਂਜੀ।
ਓਏ ਆਈਂ ਯਾਰ ਇੱਕ ਮਿੰਟ।
ਆ ਗਏ ਤੁਸੀਂ?
ਆਹ ਮੈਂ ਤੇ ਆ ਹੀ ਗਿਆ ਵਾਂ। ਉਹ ਗਿਆ ਸੀ ਪੱਠੇ ਵੱਢਣ, ਅਰੇ ਜਾ ਕੇ ਦਾਤੀ ਫੜੀ ਆ ਤੇ ਮੀਂਹ ਆ ਗਿਆ।
ਅੱਛਾ ਅੱਛਾ।
ਮੈਂ ਭਿੱਜੂਗਾ, ਕੀ ਫਾਇਦਾ ਵਾ, ਬਿਮਾਰ ਹੋਊਂਗਾ।
ਤੁਸੀਂ ਤੇ ਜਾਣ ਕੇ ਕੱਪੜੇ ਗਿੱਲੇ ਕਰਦੇ ਫਿਰਨ ਡੇ ਜੇ, ਤੁਹਾਨੂੰ ਨਹੀਂ ਪਤਾ ਵੀ ਦਿਨ ਅੱਜ ਖਰਾਬ ਵਾ?
ਤੇ ਮੇਰੀ ਗੱਲ ਸੁਣ।
ਮੀਂਹ ਗੋਡੇ ਗੋਡੇ ਆਉਣ ਡਿਆ ਵਾ।
ਤੇ ਮੁੰਡਾ ਨਹੀਂ ਆਇਆ ਸ਼ਹਿਰੋਂ ਅਜੇ?
ਨਹੀਂ ਅਜੇ।
ਹੈਂ?
ਉਹਨੇ ਨਾ ਮੋਟਰਸਾਈਕਲ ਦੀ ਸਰਵਿਸ ਕਰਾਉਣੀ ਸੀਗੀ, ਕੀਤਾ ਸੀ ਫੋਨ। ਤੇ ਆਂਦਾ ਸੀ ਵੀ ਮੰਮੀ ਕੋਈ ਗੱਲ ਨਹੀਂ, ਮੈਂ ਆ ਜਾਨਾ ਵਾ।
ਅੱਛਾ। ਹੂੰ, ਅੱਛਾ।
ਆਹੋ, ਬਸ ਹੋ ਚੱਲੀ ਆ ਸਰਵਿਸ। ਸਗੋਂ ਮੈਂ ਵੇਖਣ ਡਈ ਆ ਵੀ ਮੀਂਹ ਕਿੱਦਾਂ ਆਉਣ ਡਿਆ ਵਾ ਤੇ ਮੀਂਹ ਚ ਭਿੱਜਦੇ ਨੇ ਆਉਣਾ ਵਾ।
ਠੀਕ ਹੈ। ਉਹ ਮੰਮੀ ਆਖਿਆ ਵੀ ਚੱਲ ਲੋਏ ਲੋਏ ਆ ਜੇ ਯਾਰ, ਹਨਾ?
ਆਹੋ, ਸਹੀ ਗੱਲ ਆ।
ਟਾਈਮ ਹੋ ਗਿਆ ਵੇ ਕਿੰਨਾ, ਲੋਕੀ ਘਰਾਂ ਨੂੰ ਮੁੜਨ ਡੇ ਆ।
ਮੈਨੂੰ ਤੇ ਵਿੱਚ ਵਿੱਚ ਟੈਨਸ਼ਨ ਬੜੀ ਹੋਣ ਡਈ ਆ।
ਤੇ ਉਹਨੂੰ ਕਹਿਣਾ ਸਰਵਿਸ ਕੱਲ ਕਰਾ ਰਹਿੰਦਾ।
ਮੈਂ ਕੀ ਕਰਾਂ, ਨਿਆਣੇ ਕਿਹੜੇ ਮੰਨਦੇ ਆ, ਆਪਣੀਆਂ ਮਰਜ਼ੀਆਂ ਕਰਦੇ ਫਿਰਦੇ ਆ। ਇੱਕ ਦਾਦੀ ਨੇ ਭੂਏ ਚੜਾਇਆ ਉਹਨੂੰ।
ਓਏ ਆਹੋ, ਗੱਲ ਤਾਂ ਵੀ ਹੈਗੀ ਆ ਵਿੱਚ।
ਆਹ ਕੁੜੀ ਨੂੰ ਤੋੜ ਤੋੜ ਸੁੱਟਦੀ ਰਹਿੰਦੀ ਆ ਸਾਰਾ ਦਿਨ ਤੇ ਮੁੰਡੇ ਨੂੰ ਐ ਭੂਏ ਚੜਾਇਆ ਵਾ। ਇਹ ਪਤਾ ਨਹੀਂ ਕੀ ਆਦਤਾਂ ਵਾ ਵੀ ਮੁੰਡਿਆਂ ਨੂੰ ਕਹਿਣਾ ਵੀ ਇਹ ਚੰਗੇ ਜੋ ਕਰਦੇ ਆ ਤੇ ਕੁੜੀਆਂ ਵਿਚਾਰੀਆਂ ਇੰਨਾ ਕੁ ਕੰਮ ਕਰ ਲੈਣ ਵੀ ਇਹ ਮਾੜੀਆਂ ਵਾ, ਇਹ ਨਹੀਂ ਚੰਗੀਆਂ ਹੋ ਸਕਦੀਆਂ।
ਤੇ ਨਿੱਕੀ ਉਹ ਚੱਲ ਕੋਈ ਗੱਲ ਨਹੀਂ, ਮਾਤਾ ਵਾ, ਸਿਆਣੇ ਬਿਆਣੇ ਜੇ ਕਹਿ ਵੀ ਦਿੰਦੇ, ਗੁੱਸਾ ਨਹੀਂ ਕਰੀਦਾ ਹੁੰਦਾ।
ਹਾਂ। ਉਹ ਚੱਪਾ ਕੁ ਜਿੰਨੀ ਆ, ਉਹਨੂੰ 24 ਘੰਟੇ ਬਸ ਉੱਡ ਉੱਡ ਪੈਂਦੇ ਰਹਿੰਦੇ, ਉੱਡ ਉੱਡ ਪੈਂਦੇ ਰਹਿੰਦੇ ਆ।
ਉਹ ਕੋਈ ਗੱਲ ਨਹੀਂ ਗੀ, ਤੂੰ ਐਵੇਂ ਦਿਮਾਗ ਨਹੀਂ ਖਰਾਬ ਕਰਨਾ।
ਦਿਮਾਗ ਕਾਹਦਾ ਖਰਾਬ ਕਰਨਾ ਵਾ? ਤੁਹਾਡੀ ਭੈਣ ਦੀ ਕੁੜੀ ਨਾਲ ਸਾਰਾ ਦਿਨ ਕੰਪੈਰੀਜ਼ਨ ਕਰਦੀ ਰਹਿੰਦੀ ਉਹਦਾ, ਉਹ ਵੇਖ ਕਿੰਨੀ ਚੰਗੀ ਆ, ਤੂੰ ਇਦਾਂ ਨਹੀਂ ਕਰਦੀ, ਉਹ ਕੁੜੀ ਬੜੀ ਸਿਆਣੀ ਆ। ਹੱਦ ਹੋ ਗਈ ਆ।
ਨਹੀਂ, ਉਹਨੂੰ ਕਹਿਣਾ ਸੀ ਵੀ ਰੋਟੀ ਪਾਣੀ ਤੂੰ ਇੱਥੋਂ ਖਾਣੀ ਹੈ ਕਿ ਉੱਥੋਂ ਖਾਣੀ ਜਾ ਕੇ?
ਮੈਨੂੰ ਨਹੀਂ ਪਤਾ, ਤੁਹਾਡੀ ਮਾਂ ਵਾ, ਤੁਸੀਂ ਵੇਖੋ ਜਾ ਕੇ।
ਹੈਂ?
ਮੇਰੀ ਤਾਂ ਉਹਨੇ ਬੋਲਤੀ ਬੰਦ ਕਰ ਛੱਡੀ ਜਿਉਂ ਤੇਰੇ ਘਰ ਚ ਆਈ ਆ।
ਭੈਣ ਦੀ ਕੁੜੀ ਕਿਹੜੀ ਇਹਨੂੰ ਪਰੌਂਠੇ ਲਾਹ ਲਾ ਦਿੰਦੀ ਹੈ?
ਆ ਮੈਨੂੰ ਨਹੀਂ ਪਤਾ, ਪਰ ਆਪਣੀਆਂ ਧੀਆਂ ਉਹਦਾ ਚੰਗੀਆਂ ਲੱਗਦੀਆਂ, ਦੋ ਧੀਆਂ ਤੇ ਧੀਆਂ ਜਿਹੜੀਆਂ ਨਾ ਉਹ ਚੰਗੀਆਂ ਲੱਗਦੀਆਂ ਵਾ।
ਤੇ ਜਿਹੜੀ ਇਹ ਮਾਤਾ ਦਾ ਹੋ ਗਿਆ,
ਨਾ ਪੋਤੀ ਚੰਗੀ ਲੱਗਦੀ ਨਾ ਨੂੰਹ ਚੰਗੀ ਲੱਗਦੀ ਆ।
ਮਾਤਾ ਦਾ ਹੋ ਗਿਆ ਦਿਮਾਗ ਖਰਾਬ, ਉਹ ਨੀਚ ਹੀ ਹੈਗੀ ਆ।
ਤੁਸੀਂ ਨਾ ਏਦਾਂ ਨਾ ਬੋਲਿਆ ਕਰੋ, ਜੇ ਕਿਤੇ ਸੁਣ ਲਿਆ ਨਾ ਤੇ ਕਹਿਣਾ ਵਾ ਨਹੁੰ ਨਾ ਮੁੰਡੇ ਦੇ ਕੰਨ ਭਰਦੀ ਆ ਤੇ ਸਿਖਾਲਦੀ ਆ, ਇਹਦੀ ਮਾਂ ਨੇ ਇਹਨੂੰ ਅਕਲ ਨਹੀਂ ਦਿੱਤੀ। ਬਸ ਆਹੋ ਹੀ ਮਿਹਣੇ ਮਾਰਦੀ ਰਹਿੰਦੀ ਸਾਰਾ ਦਿਨ ਮੈਨੂੰ।
ਹੈ ਕਿੱਥੇ ਆ?
16-17 ਸਾਲ ਹੋ ਗਏ, ਇੱਕੋ ਗੱਲ ਵਾ, ਇਹਦੀ ਮਾਂ ਨੇ ਇਹਨੂੰ ਅਕਲ ਨਹੀਂ ਦਿੱਤੀ।
ਉਹਨੂੰ ਅੰਦਰ ਭਾਲਣਾ, ਬਾਹਰ ਠੰਡ ਬੜੀ ਆ, ਪੜ੍ਹਨ ਡਈ ਆ?
ਅੰਦਰ ਹੀ ਆ ਵਿਚਾਰੀ ਕੇ, ਉਹਨੇ ਕਿੱਥੇ ਜਾਣਾ, ਪੜ੍ਹਨ ਡਈ ਆ।
ਇਸ ਤਰ੍ਹਾਂ ਕਰ ਹਾਂ, ਚਾਹ ਘੁੱਟ ਬਣਾ ਦੇ ਮੈਨੂੰ।
ਬਣਾ ਦਿੰਨੀ ਆ ਚਾਹ।
ਹੈਂ, ਗੋਡੇ ਗੋਡੇ ਠੰਡ ਵਾ।
ਕੋਈ ਨਹੀਂ, ਬਣਾਉਣੀ ਆ।
ਜਾ ਹੋਗਾ। ਕੀ ਯਾਰ ਬੰਦਾ ਇਲਾਜ ਕਰੇ ਹੈਂ, ਮਾਤਾ ਵਾ ਸਾਰੀ ਦਿਹਾੜੀ ਕਪੱਤ ਨਿਗਾ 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 ਨਿਗਾ। ਮੈਂ ਤਾਂ ਨਾ ਤੰਗ ਆ ਗਿਆ ਇਹਨਾਂ ਤੋਂ। ਚੱਲ ਕੋਈ ਗੱਲ ਨਹੀਂ, ਸਮਝਾਉਣਾ ਕਿ ਵੇਲੇ ਵੇਲੇ ਬਹਿ ਕੇ ਵੀ ਨਾ ਕਰਿਆ ਕਰ ਇਸ ਤਰ੍ਹਾਂ। ਚੱਲ ਮਨਾ ਚਾਹ ਘੁੱਟ ਪੀ, ਤੂੰ ਕਾਹਲੀ ਫੋਨ ਰੂੰ ਡਿਆ ਆਪਣਾ।
ਕਿੰਨੇ ਦਿਨ ਹੀ ਹੋ ਗਿਆ ਕਿਤੇ ਨਾ ਕੁੜੀ ਨੇ ਫੋਨ ਕੀਤਾ ਵਾ, ਨਾ ਕਿਤੇ ਇਹਨਾਂ ਨੇ ਕੀਤਾ ਵਾ। ਇਹ ਤੇ ਜ਼ਰੂਰੀ ਨਹੀਂ ਸਮਝਦੇ ਵੀ ਸਾਡੀ ਭੈਣ ਵਾ, ਅਸੀਂ ਫੋਨ ਕਰਕੇ ਰਾਜੀ ਬਾਜੀ ਪੁੱਛੀਏ ਜਾਂ ਉਹਨੂੰ ਆਖੀਏ ਵੀ ਆਣ ਕੇ ਮਿਲ ਹੀ ਜਾ। ਤੇ ਕੋਈ ਗੱਲਬਾਤ ਹੀ ਨਹੀਂ ਇਹਨਾਂ ਦੇ ਦਿਲ ਦੇ ਵਿੱਚ ਹੈ ਹੀ ਨਹੀਂ। ਪਤਾ ਨਹੀਂ ਕਿੱਦਾਂ ਦੇ ਨੇ, ਤੇ ਸੰਦੇਹੀ ਹੈ ਨਹੀਂ ਕੋਈ। ਨਹੀਂ ਤੇ ਬੰਦਾ ਆਪਣੇ ਭੈਣ ਭਰਾ ਦਾ ਨਾਂ ਲੈਂਦਾ ਵਾ, ਲੈ ਵੀ ਸਾਡੀ ਭੈਣ ਨਹੀਂ ਆਈ, ਇੰਨੇ ਦਿਨ ਹੋ ਗਏ ਨੇ, ਨਾ ਸਾਡੀ ਭੈਣ ਨੇ ਫੋਨ ਕੀਤਾ ਵਾ, ਕਿਤੇ ਨਾਂ ਹੀ ਨਹੀਂ ਲੈਂਦੇ। ਹੁਣ ਪਤਾ ਨਹੀਂ ਕਿੱਥੇ ਗਏ ਨੇ। ਫੋਨ ਹੀ ਮੈਂ ਪੁੱਛਦੀ ਆ, ਫੋਨ ਕਰਕੇ ਮੈਂ ਗੱਲ ਉਹਦੇ ਨਾਲ ਕਰਾਂ ਕੁੜੀ ਨਾਲ। ਹੁਣ ਪਤਾ ਨਹੀਂ ਕਿੱਥੇ ਗਏ। ਵੇ ਮਨਜਿੰਦਰ,
ਹਾਂਜੀ ਬੀਜੀ।
ਉਰੇ ਆ ਪੁੱਤ,
ਹਾਂਜੀ ਦੱਸੋ।
ਬਹਿ ਜਾ ਇੱਥੇ।
ਦੱਸੋ।
ਮੈਂ ਆਖਿਆ ਵੀ ਉਹਦਾ ਰਮਨ ਦਾ ਫੋਨ ਨਹੀਂ ਆਇਆ ਤੇ ਨਾ ਤੁਹਾਂ ਹੀ ਕੀਤਾ ਵਾ ਕਿਤੇ, ਵੀ ਕਿੰਨਾ ਚਿਰ ਹੀ ਹੋ ਗਿਆ ਆਈ ਵੀ ਨਹੀਂ ਉਹ, ਤੇ ਨਾ ਫੋਨ ਕਰਕੇ ਪੁੱਛਿਆ ਰਾਜੀ ਬਾਜੀ।
ਉਹ ਬੀਬੀ ਉੱਤੋਂ ਗੋਡੇ ਗੋਡੇ ਮੀਂਹ ਪੈਣ ਡਿਆ ਵਾ, ਠੀਕ ਨੀ?
ਹੈਂ,
ਤੇ ਕੋਈ ਨਹੀਂ ਫੋਨ ਕਰ ਲੈਂਦੇ, ਫੋਨ ਦੀ ਕਿਹੜੀ ਗੱਲ ਵਾ। ਤੇ ਚੱਲ ਜੇ ਸਾਡਾ ਟਾਈਮ ਲੱਗਾ ਤੇ ਉਹੀ ਕਰ ਦਿੰਦੀ ਹੈਂ।
ਆਹੋ ਹੋਈ ਵੀ ਨਾ ਉਹਨੇ ਕੀਤਾ ਨਾ ਤੁਹਾਂ ਹੀ ਕੀਤਾ, ਕੋਈ ਜ਼ਰੂਰੀ ਸਮਝਦਾ ਹੀ ਨਹੀਂਗਾ। ਤੇ ਮੇਰੇ ਤੇ ਦਿਲ ਨਹੀਂ ਲੱਗਣ ਡਿਆ, ਮੈਂ ਕਿਹਾ ਸੁੱਖ ਹੋਵੇ ਮਹਾਰਾਜ, ਪਤਾ ਨਹੀਂ ਕੀ ਗੱਲ ਆ।
ਚੱਲ ਕੋਈ ਨਹੀਂ, ਤੁਸੀਂ ਫੋਨ ਕਰਨਾ ਫੋਨ ਕਰ ਲਓ।
ਆਹੋ ਚੱਲ ਮੈਨੂੰ ਲਾ ਦੇ ਤੂੰ, ਮੈਂ ਕਰ ਲੈਨੀ ਆ। ਬੰਦਾ ਕਰਕੇ ਪੁੱਛ ਲੈਂਦਾ ਭੈਣ ਭਰਾ ਨੂੰ, ਪਰ ਨਹੀਂ,
ਉਹਨੇ ਚਲੋ ਰਾਜੀ ਬਾਜੀ ਪੁੱਛਣੀ ਚਾਹੀਦੀ ਆ।
ਹਾਂ ਪੁੱਛਦਾ ਹੀ ਕੋਈ ਨਹੀਂ ਇੱਕ ਦੂਜੇ ਨੂੰ।
ਆ ਲਓ ਲਾਤਾ ਜੇ, ਕਰ ਲਓ ਗੱਲ।
ਪਤਾ ਨਹੀਂ ਕਿੱਦਾਂ ਦੇ ਸਮੇਂ ਆ ਗਏ ਨੇ। ਹੈਲੋ, ਹਾਂ ਰਮਨ ਠੀਕ ਠਾਕ ਆ? ਕੀ ਕਰਨ ਡਈ ਆ? ਹਾਂ ਤੂੰ ਤੇ ਕਦੇ ਫੋਨ ਵੀ ਨੀ ਪੁੱਤ ਕੀਤਾ, ਕੀ ਗੱਲ? ਅਸੀਂ ਤੇ ਉਡੀਕਦੇ ਰਹੇ, ਮੈਂ ਕਿਹਾ ਆਏਗੀ ਆਏਗੀ, ਤੇ ਤੂੰ ਆਉਣਾ ਤੇ ਛੱਡਿਆ, ਤੂੰ ਫੋਨ ਵੀ ਨੀ ਕੀਤਾ ਵੀ ਰਾਜੀ ਬਾਜੀ ਦਾ ਫੋਨ ਕਰਕੇ ਦੱਸਦਾ ਮੈਂ ਮਾਂ ਆਪਣੀ ਨੂੰ, ਫਿਕਰ ਕਰਦੀ ਹੋਊਗੀ। ਹਾਂ ਇੰਨੀ ਕੰਮ 'ਚ ਬਿਜੀ ਹੋ ਗਈ ਤੂੰ? ਹਾਂ ਨਹੀਂ ਫਿਰ ਵੀ ਧਿਆਨ ਤੇ ਹੁੰਦਾ ਹੀ ਆ ਨਾ, ਆਪਣੀ ਮਾਂ ਦਾ ਹੀ ਧਿਆਨ ਕਰ ਲੇ ਬੰਦਾ, ਭੈਣ ਭਰਾ ਦਾ ਕਰ ਲੇ, ਵੀ ਚੱਲ ਮੈਂ ਪੁੱਛ ਲੈਨੀ ਆ ਰਾਜੀ ਬਾਜੀ ਫੋਨ ਕਰਕੇ। ਪਰ ਨਹੀਂ, ਪਤਾ ਨਹੀਂ ਕੀ ਗੱਲ ਵਾ। ਹੁਣ ਤੂੰ ਇਹ ਮੈਨੂੰ ਦੱਸ ਵੀ ਹੁਣ ਕਰਨ ਕੀ ਡਈ ਆ ਤੂੰ? ਹੂੰ।
ਚੱਲ ਚੰਗਾ, ਕੰਮ ਤੇ ਕਰਨ ਡਈ ਆ, ਤੇ ਕਦੋਂ ਆਏਂਗੀ ਫਿਰ? ਆਹੋ, ਆ ਫਿਰ ਕਿਸੇ ਵੇਲੇ ਆ ਕੇ ਤੇ ਮਿਲ ਜਾ। ਕੁੜੀ ਨੂੰ ਲੈ ਆਵੀਂ ਨਾਲ, ਗੁਰਲੀਨ ਨੂੰ। ਆਹੋ, ਆਇਓ ਫਿਰ ਕਿਸੇ ਦਿਨ ਮਾਵਾਂ ਧੀਆਂ। ਨਾ ਦਿਹਾੜੀ ਰਹਿ ਜਿਓ ਆਣ ਕੇ, ਕਿ ਇੱਕੋ ਥਾਂ ਹੀ ਤੂੰ ਬੱਝੀ ਆ, ਉੱਥੇ ਹੀ ਉਹ ਕੰਮ ਹੀ ਨਹੀਂ ਮੁੱਕਦੇ ਤੇਰੇ। ਚੰਗਾ, ਆਵੀਂ ਜ਼ਰੂਰ ਫਿਰ, ਹੈਂ। ਹਾਂ, ਕਿੱਦਣ ਆਏਂਗੀ? ਅੱਛਾ, ਕੱਲ ਪਰਸੋਂ। ਚੱਲ ਠੀਕ ਆ, ਆ ਜੀਂ ਫਿਰ। ਆ ਜੀਂ, ਮਿਲ ਗਿਲ ਜਾਈਂ ਨਾ, ਦਿਹਾੜੀ ਰਹਿ ਜੀਂ ਆਣ ਕੇ। ਕੁੜੀ ਨੂੰ ਲੈ ਆਵੀਂ ਨਾਲ, ਮੁੰਡੇ ਨੂੰ ਵੀ ਲੈ ਆਵੀਂ। ਅੱਛਾ, ਪੇਪਰ ਵਾ? ਚੱਲ ਕੋਈ ਨਹੀਂ, ਪੇਪਰ ਦੇ ਲੇਗਾ ਫਿਰ ਆ ਜੀਂ। ਆਹੋ, ਦੇ ਲੈਣ ਦੇ ਪੇਪਰ, ਉਹ ਵੀ ਸਾਲ ਦੀ ਪੜ੍ਹਾਈ ਆ ਧੀਏ। ਕੋਈ ਗੱਲ ਨਹੀਂ, ਚੰਗਾ, ਪੇਪਰ ਦੇ ਲੂਗਾ ਤੇ ਆ ਜੀਂ ਫਿਰ, ਰਹਿ ਜੀਂ ਚਾਰ ਦਿਨ ਨਾਲ ਆਣ ਕੇ। ਹਾਂ, ਚੱਲ ਚੰਗਾ, ਚੰਗਾ ਫਿਰ, ਠੀਕ, ਠੀਕ, ਚਲੋ ਚੰਗਾ, ਆ ਜੀ।
ਕੀ ਕਹਿੰਦੀ ਬੀਬੀ ਹੁਣ?
ਆਂਦੀ ਵੀ ਅਜੇ ਪੇਪਰ ਆ ਮੁੰਡੇ ਦੇ।
ਅੱਛਾ।
ਮੈਂ ਕਿਹਾ ਵੀ ਮੁੰਡੇ ਨੂੰ ਵੀ ਲੈ ਆਵੀਂ ਨਾਲ, ਤੇ ਆਂਦੀ ਵੀ ਉਹਦੇ ਪੇਪਰ ਪੈਣ ਡਏ ਆ।
ਅੱਛਾ।
ਤੇ ਮੈਂ ਕਿਹਾ ਜਦ ਪੇਪਰ ਪੈ ਜਾਂਦੇ ਆ ਨਾ, ਤੇ ਫਿਰ ਕੁੜੀ ਨੂੰ ਵੀ ਤੇ ਮੁੰਡੇ ਨੂੰ ਵੀ ਨਾਲ ਲੈ ਆਵੀਂ, ਤੇ ਚੱਲ ਦੋ ਦਿਨ ਰਹਿ ਜੀਂ ਨਾਲੇ ਆਣ ਕੇ।
ਉਹ ਆ ਚੱਲ ਦਿਹਾੜੀ ਫਿਰ ਤੁਰ ਜਾਣਗੇ ਸਾਰਾ ਹੀ।
ਫਿਰ ਤੁਰ ਜਾਇਓ ਮੈਂ ਕਿਹਾ।
ਆਹੋ।
ਤੇ ਆਂਦੀ ਕੋਈ ਗੱਲ ਨਹੀਂ, ਪੇਪਰ ਹੋ ਜਾਂਦੇ ਫਿਰ ਮੈਂ ਆਵਾਂਗੀ ਲੈ ਕੇ। ਮੈਂ ਕਿਹਾ ਚੱਲ ਚੰਗਾ, ਆ ਜਾਇਓ ਫਿਰ।
ਉਹ ਕੰਮ ਧੰਦਾ ਵੀ ਉਹਨਾਂ ਦੇ ਇਸ ਤਰ੍ਹਾਂ ਨਾ, ਡੰਗਰ ਡੁੰਗਰ ਬੀਬੀ ਰੱਖੇ ਆ ਉਹਨਾਂ ਨੇ।
ਆਹੋ, ਉਹੀ ਦੱਸਣ ਡਈ
ਤੇ ਫਿਰ ਉਹਦੇ ਕਰਕੇ ਵੀ ਨਾਲ ਨਿਆਣਿਆਂ ਦੀ ਪੜ੍ਹਾਈ ਵੀ ਹੈਗੀ ਆ, ਨਾਲੇ ਉਹ ਵੀ ਕੰਮ ਧੰਦਾ ਵੇਖਣਾ ਪੈਂਦਾ ਵਾ। ਹੁਣ ਬੀਬੀ ਅੱਜ ਕੱਲ੍ਹ ਟਾਈਮ ਹੈ ਨਹੀਂ ਲੋਕਾਂ ਕੋਲ, ਸਿੱਧੀ ਸਿੱਧੀ ਗੱਲ।
ਟਾਈਮ ਕਿੱਥੇ ਹਾਂ, ਟਾਈਮ ਤੇ ਵਾਕਿਆ ਹੀ ਹੈ ਨਹੀਂ।
ਆਹੋ, ਉਹੀ ਗੱਲ ਵਾ ਨਾ। ਤੇ ਚੱਲ ਕੋਈ ਗੱਲ ਨਹੀਂ, ਆ ਜਾਣਗੇ ਤੇ ਫਿਰ ਤੁਰ ਜਾਣਗੇ ਦਿਹਾੜੀ, ਹੈਂ।
ਆਹੋ, ਕਹਿ ਤਾ ਮੈਂ ਹੁਣ, ਚਲੋ ਰਾਈ ਬਾਈ ਦਾ ਪਤਾ ਲੱਗਿਆ, ਕੋਈ ਗੱਲ ਨਹੀਂ।
ਤੇ ਕੀ ਕਹਿੰਦੀ ਵੀ ਆਊਗੀ ਦਿਹਾੜੀ ਡੰਗ ਤੱਕ?
ਆਹੋ, ਆਂਦੀ ਪੇਪਰ ਹੋ ਜਾਂਦੇ ਫਿਰ ਆ ਜਾਂਗੀ।
ਚੱਲ ਠੀਕ ਆ ਫਿਰ, ਆਹੋ, ਵਾਕਿਆ ਪੇਪਰ ਵੀ ਨਿਆਣੇ ਸਿਰ ਤੇ ਆਏ ਆ।
ਆਹੋ, ਫਿਰ ਆਂਦੀ ਬੇਫਿਕਰਾ ਹੋ ਜਈਦਾ ਬੰਦਾ, ਪੇਪਰ ਹੋਏ ਹੋਣ ਬੱਚਿਆਂ ਦੇ ਤੇ ਫਿਕਰ ਨਹੀਂ ਹੁੰਦਾ।
ਹਾਂ, ਚਲੋ ਠੀਕ ਹੈ, ਠੀਕ ਹੈ ਫਿਰ।
ਤੇ ਮੈਂ ਚੱਲ ਚੰਗਾ ਫਿਰ।
ਚੱਲ ਬੀਜੀ ਬਹਿ ਫਿਰ ਤੂੰ ਇੱਥੇ, ਹੈਂ।
ਹਾਂ, ਚੱਲ ਚੰਗਾ।